ਆਪਾਂ ਪਹੁੰਚੇ ਜੀ ਲੁਧਿਆਣਾ ਮੇਲੇ ਦੇ ਵਿੱਚ ਤੇ ਇਹ ਸਪਰੇਅਰ ਹੈ ਤੇ ਇਹਦੇ ਬਾਰੇ ਆਪਾਂ ਨੂੰ ਬਾਈ ਜੀ ਦੱਸਣਗੇ। ਔਰ ਅੱਜ ਕੱਲ੍ਹ ਤੁਹਾਨੂੰ ਪਤਾ ਬੰਦਿਆਂ ਵਗੈਰਾ ਦਾ ਕੰਮ ਖਤਮ ਹੈ ਸਪਰੇਅਰ ਵਾਸਤੇ, ਤੇ ਉਹਦੇ ਬਾਰੇ ਆਪਾਂ ਨੂੰ ਬਾਈ ਜੀ ਨੌਲੇਜ ਦੇਣਗੇ। ਕੀ ਹਾਲ ਹੈ ਬਾਈ ਜੀ, ਕੀ ਨਾਮ ਹੈ?
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਠੀਕ ਹੈ ਜੀ।
ਮੈਂ ਇੱਥੇ ਮਾਰੂਯਾਮਾ ਕੰਪਨੀ 'ਚ as a senior sales manager ਇੱਥੇ ਮੈਂ ਮਤਲਬ ਮੇਰੀ ਮੇਰੀ ਡਿਊਟੀ ਹੈ।
ਠੀਕ ਹੈ ਜੀ।
ਤੇ ਜਿਹੜੀ ਕੰਪਨੀ ਹੈ ਇਹ ਮਾਰੂਯਾਮਾ ਮੈਨੂਫੈਕਚਰਿੰਗ ਇੰਡੀਆ ਪ੍ਰਾਈਵੇਟ ਲਿਮਟਿਡ ਹੈ। ਇਹ ਮਤਲਬ ਅਸੀਂ ਹੁਣ ਇੰਡੀਆ 'ਚ ਅਸੀਂ ਐਂਟਰ ਕਰਿਆ।
ਠੀਕ
ਆਪਾਂ ਬੈਕਗ੍ਰਾਉਂਡ ਇਹਦੀ ਦੱਸਾਂ ਤੇ ਇੱਕ ਸੌ ਤੀਹ ਸਾਲ ਪੁਰਾਣੀ ਕੰਪਨੀ ਹੈ, ਇੱਕ ਸੌ ਤੀਹ ਸਾਲ ਪੁਰਾਣੀ ਕੰਪਨੀ ਔਰ ਇਹਨੂੰ ਤੀਹ ਇਅਰ ਪਲੱਸ ਹੋ ਗਏ ਸੈਲਫ ਪ੍ਰੋਪੈਲਡ ਬੂਮ ਸਪਰੇਅਰ ਬਣਾਉਂਦੇ ਹੋਏ।
ਠੀਕ ਹੈ।
ਜਿਹੜਾ ਤੁਸੀਂ ਆਹ ਪ੍ਰੋਡਕਟ ਦੇਖ ਰਹੇ ਹੋ, ਇਹ ਸੈਲਫ ਪ੍ਰੋਪੈਲਡ ਬੂਮ ਸਪਰੇਅਰ ਹੈ। ਮਤਲਬ ਸੈਲਫ ਪ੍ਰੋਪੈਲਡ ਨੂੰ ਕਿਉਂ ਕਿਹਾ ਗਿਆ ਹੈ? ਕਿਉਂਕਿ ਇਹਦੇ 'ਚ ਆਲਰੇਡੀ ਇੰਜਨ ਫਿਟਡ ਹੈ।
ਇਹਦੇ ਵਿੱਚ ਇੰਜਣ ਜਿਹੜਾ ਪਹਿਲਾਂ ਟਰੈਕਟਰ ਵਾਸਤੇ ਇੰਜਣ ਆਉਂਦਾ ਸੀ, ਹੁਣ ਤੁਸੀਂ ਮਤਲਬ ਦੂਸਰਾ ਇੰਜਣ ਦੇ ਰਹੇ ਹੋ, ਫਿਟਡ ਇੰਜਣ
ਇੰਜਨ, ਹਾਂ, ਫਿਟਡ ਇੰਜਨ ਦੇ ਰਹੇ ਹਾਂ ਅਸੀਂ। ਅਸੀਂ ਛੱਬੀ ਐਚ ਪੀ ਦਾ ਇੰਜਨ ਦੇ ਰਹੇ ਹਾਂ ਮਿਤਸੂਬਿਸ਼ੀ ਦਾ, ਮਿਤਸੂਬਿਸ਼ੀ ਦਾ ਤਿੰਨ ਸਿਲੰਡਰ ਡੀਜ਼ਲ ਇੰਜਨ ਦੇ ਰਹੇ ਹਾਂ।
ਮਿਤਸੂਬਿਸ਼ੀ ਦਾ।
ਇਹਦੇ ਆਪਾਂ ਵਾਟਰ ਟੈਂਕ ਦੀ ਗੱਲ ਕਰੀਏ, ਇਹ ਛੇ ਸੌ ਲੀਟਰ ਦਾ ਵਾਟਰ ਟੈਂਕ ਹੈਗਾ, ਠੀਕ ਹੈ ਜੀ। ਆਪਾਂ ਇਹਦੇ 'ਚ ਸਪੈਸ਼ਲੀ ਫੀਚਰਸ ਦੀ ਗੱਲ ਕਰੀਏ ਵੀ ਇਹਦੇ ਜਿਹੜਾ ਸਪੈਸ਼ਲੀ ਫੀਚਰਸ ਹੈਗਾ, ਜਿੱਦਾਂ ਆਪਣਾ ਆਈਓਟੀ ਡਿਵਾਈਸ ਹੈ।
ਇਹ
ਆਈਓਟੀ ਡਿਵਾਈਸ ਦੇ ਨਾਲ ਆਪਾਂ ਕਿੰਨਾ ਪਾਣੀ ਡਿਸਚਾਰਜ ਹੋਇਆ, ਕਿੰਨਾ ਪਾਣੀ ਆਪਾਂ ਸਪਰੇਅ ਕੀਤਾ, ਉਹ ਪਤਾ ਚੱਲ ਜਾਏਗਾ ਉਸ।
ਔਰ ਇਹ ਕਿੰਨੀ ਨਿਊਜ਼ਲ ਤੇ ਕਿੰਨੀ ਚੱਲਦਾ ਹੈ?
ਹਾਂਜੀ, ਏਰੀਆ ਵਾਈਜ਼ ਆਪਾਂ ਸਪਰੇਇੰਗ ਏਰੀਆ, ਜਿਹੜਾ ਸਪਰੇਇੰਗ ਏਰੀਆ ਦਾ ਚਾਲੀ ਫੁੱਟ ਹੈ ਸਪਰੇਇੰਗ ਏਰੀਆ।
ਹਾਂਜੀ।
ਆ ਇਹਦਾ ਬੂਮ ਹੈਗਾ ਟੋਟਲ। ਇਹ ਸਪਰੇਇੰਗ ਏਰੀਆ ਚਾਲੀ ਫੁੱਟ ਸਪਰੇਇੰਗ ਏਰੀਆ ਕਰਕੇ ਚੱਲਦਾ ਹੈ। ਉਹ ਜਿਹੜੀ ਨੋਜ਼ਲਸ ਨੇ, ਪੈਂਤੀ ਨੋਜ਼ਲਸ ਨੇ, ਇਹ ਜਿਹੜੀਆਂ ਮੇਨ ਨੋਜ਼ਲਸ, ਇਹ ਪੈਂਤੀ ਨੋਜ਼ਲਸ ਨੇ ਔਰ ਚਾਰ ਚਾਰ ਨੋਜ਼ਲਸ ਨੇ ਸਾਡੀਆਂ ਐਕਸਟੈਂਸ਼ਨ ਨੋਜ਼ਲਸ, ਟੋਟਲ ਉਨੰਤਾਲੀ ਨੋਜ਼ਲਸ ਨੇ ਸਾਡੀਆਂ।
ਔਰ ਇਹ ਕਿੰਨੀ ਦੇਰ ਦੇ ਵਿੱਚ ਕਿੱਲੇ ਦੀ ਮਤਲਬ ਕਪੈਸਿਟੀ ਇਹਦੀ?
ਤਾਂ ਹੁਣ ਆਪਾਂ ਟਾਈਮਿੰਗ ਦੀ ਗੱਲ ਕਰੀਏ, ਸਪਰੇਇੰਗ ਟਾਈਮਿੰਗ ਇਹਦਾ ਹੈ ਪੰਜ ਤੋਂ ਛੇ ਮਿੰਟ ਦੇ ਵਿੱਚ ਇੱਕ ਕਿੱਲੇ ਦੇ ਵਿੱਚ ਸਪਰੇਅ ਹੋ ਜਾਂਦੀ ਹੈ ਔਰ ਇੱਕ ਘੰਟੇ ਦੇ ਵਿੱਚ ਮਤਲਬ ਨੌਂ ਤੋਂ ਦਸ ਏਕੜ ਐਵਰੇਜ ਸਪਰੇਇੰਗ ਹੋ ਜਾਂਦੀ ਹੈ ਔਰ ਇੱਕ ਦਿਨ ਦੇ ਵਿੱਚ ਐਵਰੇਜ ਜਿਹੜੀ ਸਪਰੇਇੰਗ ਹੈ ਸੱਠ ਤੋਂ ਸੱਠ ਤੋਂ ਸੱਤਰ ਏਕੜ ਸਪਰੇਇੰਗ ਹੋ ਜਾਂਦੀ ਹੈ।
ਇਹ ਫੋਰ ਬਾਈ ਫੋਰ ਦੇ ਵਿੱਚ ਵੀ ਇਹ?
ਇਹ ਜਿਹੜਾ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਫੋਰ ਬਾਈ ਫੋਰ ਹੀ ਹੈ।
ਅੱਛਾ ਜੀ।
ਹਾਂ, ਫੋਰ ਵੀਲ ਡਰਾਈਵ ਹੈ।
ਇਹਦੇ
ਜਿੱਥੇ ਫਰੰਟ ਵਾਲਾ ਟਾਇਰ ਚੱਲੇਗਾ, ਉੱਥੇ ਹੀ ਰੀਅਰ ਟਾਇਰ ਚੱਲੇਗਾ, ਪਿੱਛੇ ਵਾਲਾ ਟਾਇਰ ਚੱਲੇਗਾ।
ਟੂ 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 ਬਾਈ ਡੀ ਵਿੱਚ ਜਾਂਦਾ
ਟੂ ਵੀਲ ਡਰਾਈਵ ਨਹੀਂ ਦੇ ਰਹੇ ਅਸੀਂ, ਸਿਰਫ ਫੋਰ ਬਾਈ ਫੋਰ ਵੀਲ ਡਰਾਈਵ ਹੀ ਦੇ ਰਹੇ ਹਾਂ।
ਉਹ। ਔਰ ਇਹਦੀ ਜੇ ਆਪਾਂ ਗੱਲ ਕਰੀਏ, ਇਹਦਾ ਕਿੱਥੇ ਕਿੱਥੇ ਇਹਦੇ ਡੀਲਰ ਵਗੈਰਾ ਹੈਗੇ ਨੇ, ਕਿੱਥੋਂ ਪਰਚੇਜ ਕੋਈ ਕਰ ਸਕਦਾ ਆਪਾਂ,
ਅਸੀਂ ਮਤਲਬ ਰੀਸੈਂਟਲੀ ਅਸੀਂ ਐਂਟਰ ਕਰਿਆ ਇੰਡੀਆ ਦੇ ਵਿੱਚ। ਅਸੀਂ ਹੁਣ ਡੀਲਰ ਆਇਡੈਂਟੀਫਾਈ ਕਰ ਰਹੇ ਹਾਂ ਡਿਸਟ੍ਰਿਕਟ ਵਾਈਜ਼, ਪੰਜਾਬ ਔਰ ਹਰਿਆਣਾ ਦੋਨਾਂ 'ਚ। ਤੇ ਅਸੀਂ ਫਿਰ ਤੁਹਾਨੂੰ ਇਹ ਜਿਹੜੀ ਮਸ਼ੀਨ ਹੈ, ਤੁਹਾਨੂੰ ਡਿਸਟ੍ਰਿਕਟ ਵਾਈਜ਼ ਸਾਡੀ ਡੀਲਰਸ਼ਿਪ ਤੇ ਮਿਲ ਜਾਏਗੀ।
ਔਰ ਇਹਦੇ ਪ੍ਰਾਈਸ ਵਗੈਰਾ ਔਰ ਸਬਸਿਡੀ ਬਾਰੇ ਇਹਦਾ ਤੁਸੀਂ ਦੱਸੋਗੇ ਕੀ?
ਪ੍ਰਾਈਸ ਦੀ ਹੁਣ ਗੱਲ ਕਰੀਏ ਤਾਂ ਜਿਹੜਾ ਪ੍ਰਾਈਸ ਹੈ ਉਹ ਪੰਦਰਾਂ ਲੱਖ ਰੁਪਏ ਪ੍ਰਾਈਸ ਹੈ, ਪੰਦਰਾਂ ਲੱਖ ਪਲੱਸ ਜੀਐਸਟੀ। ਔਰ ਸਬਸਿਡੀ ਦੀ ਗੱਲ ਕਰੀਏ, ਸਾਡੀ ਜਿਹੜੀ ਇਹ ਮਸ਼ੀਨ ਹੈ, ਅਸੀਂ ਇਹ ਅੰਡਰ ਟੈਸਟਿੰਗ ਹੈ। ਸੀਐਮਵੀਆਰ ਰਿਪੋਰਟ ਆਲਰੇਡੀ ਆ ਚੁੱਕੀ ਹੈ। ਜਿਹੜੀ ਟਰਾਂਸਪੋਰਟ ਰੋਡ ਟਰਾਂਸਪੋਰਟ ਰਿਪੋਰਟ ਹੁੰਦੀ ਹੈ, ਉਹ ਅਸੀਂ ਆਲਰੇਡੀ ਟੈਸਟ ਕਰਾ ਚੁੱਕੇ ਹਾਂ।
ਇਹ ਸਵੈਮ ਵਿੱਚ ਵੀ ਇਹ ਸਵੈਮ ਵਿੱਚ ਵੀ ਸਬਸਿਡੀ ਇਹਦੀ ਮਿਲ,
ਤੇ ਜਿਹੜੀ, ਹਾਂਜੀ, ਹਾਂ, ਸਵੈਮ ਵਿੱਚ ਸਵੈਮ ਵਿੱਚ ਹੀ ਆਏਗੀ ਇਹਦੀ ਜਿਹੜੀ ਸਬਸਿਡੀ।
ਔਰ ਕਿੰਨੀ ਸਬਸਿਡੀ ਇਹਦੀ ਹੈ?
ਔਰ ਜਿਹੜੀ ਸਬਸਿਡੀ ਇਹਦੇ ਤੇ ਤੀਹ ਤੀਹ ਤੋਂ ਪੈਂਤੀ ਪਰਸੈਂਟ ਤੱਕ ਸਬਸਿਡੀ ਆਏਗੀ ਇਹਦੇ ਤੇ।
ਬਾਈ ਜੀ, ਗੱਲ ਕਰੀਏ ਆਪਾਂ ਇਹਦੇ ਇੰਜਨ ਦੀ, ਕਿੰਨੇ ਐਚਪੀ ਇੰਜਨ ਇਹਦਾ
ਇੰਜਨ ਇਹਦਾ ਛੱਬੀ ਐਚਪੀ ਇੰਜਨ ਹੈ, ਤਿੰਨ ਸਿਲੰਡਰ ਇੰਜਨ ਹੈ, ਡੀਜ਼ਲ ਇੰਜਨ ਛੱਬੀ ਐਚਪੀ।
ਤੇ ਗੇਅਰ?
ਗੇਅਰ ਟਰਾਂਸਮਿਸ਼ਨ ਇਹਦੇ ਵਿੱਚ ਐਚ ਐਸ ਟੀ ਹੈ, ਐਚ ਐਸ ਟੀ ਹਾਈਡਰੋਸਟੈਟਿਕ ਟਰਾਂਸਮਿਸ਼ਨ ਹੈ ਔਰ ਹਾਈ ਲੋ ਔਰ ਰਿਵਰਸ ਫਾਰਵਰਡ।
ਠੀਕ ਹੈ ਜੀ। ਪਾਵਰ ਸਟੀਅਰਿੰਗ ਚ ਆ ਗਿਆ।
ਹਾਂ, ਇਹਦੀ ਜਿਹੜਾ ਟੋਟਲੀ ਸਾਰਾ ਕੰਟਰੋਲ ਹੈ ਬੂਮ ਦਾ, ਉਹ ਹਾਈਡਰੋ ਹਾਈਡ੍ਰੋਲਿਕ ਹਾਈਡ੍ਰੋਲਿਕਲੀ ਕੰਟਰੋਲ ਹੈ। ਮਤਲਬ ਸਾਡਾ ਤੁਸੀਂ ਜਿਹੜਾ ਬੂਮ ਦੇਖ ਰਹੇ ਹੋ, ਤਿੰਨ ਪਾਰਟਸ ਵਿੱਚ ਡਿਵਾਈਡ ਹੈ, ਸੈਂਟਰ, ਰਾਈਟ ਔਰ ਲੈਫਟ।
ਠੀਕ ਹੈ।
ਤਿੰਨੋਂ ਤੁਸੀਂ ਬੂਮਾਂ ਨੂੰ ਆਪਣੀ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਚਲਾ ਸਕਦੇ ਹੋ, ਓਪਨ ਕਰ ਸਕਦੇ ਹੋ, ਬੰਦ ਕਰ ਸਕਦੇ ਹੋ, ਆਪਣੇ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ।
ਕਿਹੜੀਆਂ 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 ਫਸਲਾਂ ਤੇ ਵੀ ਆਪਾਂ ਇਹਦੇ ਨਾਲ ਸਪਰੇਅ ਕਰ ਸਕਦੇ ਹਾਂ?
ਹੁਣ ਆਪਾਂ ਫਸਲਾਂ ਦੀ ਗੱਲ ਕਰੀਏ ਵੀ ਜਿਹੜੀ ਫਸਲ ਹੈ, ਜਿਵੇਂ ਝੋਨਾ ਹੋ ਗਿਆ, ਕਣਕ ਹੋ ਗਈ ਔਰ ਨਰਮਾ ਹੈ, ਆਪਣੇ ਗੰਨਾ ਹੋ ਗਿਆ, ਆਲੂ ਦੀ ਖੇਤੀ ਹੋ ਗਈ, ਮੱਕੇ ਦੀ ਖੇਤੀ ਹੋ ਗਈ ਔਰ ਸੂਰਜਮੁਖੀ ਹੋ ਗਈ ਔਰ ਬਾਕੀ ਸਬਜ਼ੀਆਂ ਹੋ ਗਈਆਂ, ਇਹ ਸਾਰਿਆਂ ਵਾਸਤੇ ਸੁਟੇਬਲ ਹੈਗਾ।
ਹਾਂਜੀ। ਤੇ ਇੱਕ ਆਪਾਂ ਇਹਦੀ ਗੱਲ ਕਰੀਏ, ਇਹਦੇ ਨਾਲ ਆਪਾਂ ਇਕੱਲਾ ਸਪਰੇਅ ਹੀ ਕਰਦਾ ਜਾਂ ਰੇਹ ਵੀ ਸਿੱਟਦਾ?
ਇਹ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ, ਫਿਲਹਾਲ ਇਹ ਸਿਰਫ ਸਪਰੇਇੰਗ ਕਰੇਗੀ। ਇਹਦਾ ਨਾਮ ਹੀ ਸੈਲਫ ਪ੍ਰੋਪੈਲਡ ਬੂਮ ਸਪਰੇਅਰ ਹੈ ਤੇ ਇਹ ਸਿਰਫ ਆਪਾਂ ਇਹਦੇ ਨਾਲ ਸਪਰੇਇੰਗ ਦਾ ਸਪਰੇਇੰਗ ਹੀ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ। ਇੱਕ ਵਾਰੀ 'ਚ ਕਿੰਨੇ ਕਿੱਲਿਆਂ ਦੀ ਆਪਾਂ ਸਪਰੇਅ ਜਿਹੜੀ ਕਰ ਸਕਦੇ ਹਾਂ?
ਇੱਕ ਮਤਲਬ ਇੱਕ
ਇੱਕ ਵਾਰੀ ਇਹਨੂੰ ਫੁੱਲ ਕਰਕੇ ਡਰਮ ਨੂੰ।
ਇੱਕ ਵਾਲੀ ਮਤਲਬ ਅਸੀਂ ਜਿਹੜੇ ਰਿਕਮੈਂਡੇਸ਼ਨ ਕਰਦੇ ਹਾਂ, ਛੇ ਸੌ ਲੀਟਰ ਦਾ ਵਾਟਰ ਟੈਂਕ ਹੈ, ਅਸੀਂ ਦੋ ਸੌ ਲੀਟਰ ਪਰ ਏਕੜ ਰਿਕਮੈਂਡ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ।
ਤੁਸੀਂ ਇੱਕ ਵਾਰੀ ਟੈਂਕ ਫੁੱਲ ਕਰਤਾ ਤਾਂ ਤਿੰਨ ਏਕੜ ਸਪਰੇਇੰਗ ਹੋ ਜਾਏਗੀ।
ਤੇ ਡੀਜ਼ਲ ਖਰਚਾ ਕਿੰਨਾ ਪਾਉਣਾ ਨੇ?
ਡੀਜ਼ਲ ਖਰਚਾ ਇਹਦਾ ਇੱਕ ਘੰਟੇ ਦਾ ਜਿਹੜਾ ਡੀਜ਼ਲ ਖਰਚਾ ਔਰ ਤਿੰਨ ਤੋਂ ਸਾਢੇ ਤਿੰਨ ਲੀਟਰ ਪਰ ਇੱਕ, ਮਤਲਬ ਇੱਕ ਘੰਟੇ ਦਾ।
ਇੱਕ ਘੰਟੇ ਦੇ ਵਿੱਚ ਕਿੰਨਾ ਸਪਰੇਅ ਕਰ ਦੂ, ਕਿੰਨੇ ਏਕੜ?
ਇੱਕ ਘੰਟੇ ਦੇ ਵਿੱਚ ਨੌਂ ਤੋਂ ਦਸ ਏਕੜ ਸਪਰੇਇੰਗ ਹੋ ਜਾਏਗੀ ਔਰ ਇੱਕ ਇੱਕ ਦਿਨ ਦੇ ਵਿੱਚ ਮਤਲਬ ਸੱਠ ਤੋਂ ਸੱਤਰ ਏਕੜ ਐਵਰੇਜ ਸਪਰੇਇੰਗ ਹੋ ਜਾਂਦੀ ਹੈ।
ਠੀਕ ਹੈ। ਜਿਹੜਾ ਆਪਾਂ ਇਹਦੇ 'ਚ ਮਟੀਰੀਅਲ ਵਰਤਦੇ ਆ, ਕਿਹੜੀ ਕੰਪਨੀ ਦਾ ਵਰਤਦੇ ਆ ਸਾਰਾ?
ਸਾਰਾ ਮਤਲਬ ਜਿਹੜਾ ਤੁਸੀਂ ਇਹ ਨੋਜ਼ਲਾਂ ਦੇਖ ਰਹੇ ਹੋ ਜਾਂ ਪੰਪ ਹੈ ਇਹਦਾ, ਇਨਲਾਈਨ ਫਲੋ ਪੰਪ ਹੈ, ਇਹ ਮਾਰੂਯਾਮਾ ਦਾ ਖੁਦ ਇਨ ਹਾਊਸ ਮੈਨੂਫੈਕਚਰਿੰਗ ਹੈ। ਔਰ ਬਾਕੀ ਜਿਹੜਾ ਤੁਸੀਂ ਜੋ ਵੀ ਤੁਸੀਂ ਮੈਟਲ ਦੇਖ ਰਹੇ ਹੋ, ਸਟੇਨਲੈਸ ਸਟੀਲ ਦਾ ਮੈਟਲ ਹੈ, high quality high quality material ਹੈ।
ਕੋਈ ਇਹਨੂੰ ਜਰ ਵਗੈਰਾ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਜਲਦੀ?
ਕੋਈ ਜਰ ਦੀ ਪ੍ਰੋਬਲਮ ਨਹੀਂ, ਕਿਉਂਕਿ ਅਸੀਂ ਜਿਹੜਾ ਪੇਂਟ ਹੈ ਉਹ ਪਾਊਡਰ ਕੋਟਿੰਗ ਪੇਂਟ ਯੂਜ਼ ਕਰ ਰਹੇ ਹਾਂ, ਤਾਂ ਪਾਊਡਰ ਕੋਟਿੰਗ ਪੇਂਟ ਦੀ ਵਜ੍ਹਾ ਨਾਲ ਕੋਈ ਜਰ ਜੁਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ। ਠੀਕ ਹੈ। ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਜਾਣਕਾਰੀ ਦਿੱਤੀ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਕੀ ਰੇਟ ਜੇ ਭਾਜੀ ਦਾ?